17 ਸਿੰਘ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੱਡਾ ਪੁੱਤਰ, ਜਿਹੜਾ ਮਹਾਰਾਜ ਨੇ ਬੜੇ ਚਾਵਾਂ ਨਾਲ ਪਾਲਿਆ ਸੀ, ਬਾਬਾ ਅਜੀਤ ਸਿੰਘ, ਜਿਹਦੀ ਜਵਾਨੀ ਚਮਕੌਰ ਦੇ ਜੰਗ ਦੇ ਮੈਦਾਨ 'ਚ ਭੇਟ ਹੋਈ। ਤਾਂ ਅੱਜ ਪਲ ਕੇ ਪੰਥ ਖਾਲਸੇ ਦੇ ਘਰ ਦੇ ਵਿੱਚ ਪੁੱਤਰ ਜਵਾਨ ਹੁੰਦੇ ਨੇ, ਤਾਂ ਆਪਾਂ ਵਿਆਹ ਕਰਦੇ ਨੇ। ਮਹਾਰਾਜ ਨੇ ਜਵਾਨ ਪੁੱਤਰ ਦਾ ਖੂਨ ਇਸ ਪੰਥ ਦੀਆਂ ਜੜ੍ਹਾਂ 'ਚ ਪਾਉਣ ਲਈ ਅੱਜ ਬਾਬਾ ਅਜੀਤ ਸਿੰਘ ਆਪਣੇ ਪਿਤਾ ਦੇ ਬਿਨਾਂ ਹਾਕ ਮਾਰੇ ਦੇ ਸਾਹਮਣੇ ਆਇਆ। ਮਹਾਰਾਜ ਕਹਿੰਦੇ, ਸ਼ਾਬਾਸ਼ ਪੁੱਤਰ, ਤੈਨੂੰ ਹਾਕ ਨਹੀਂ ਮਾਰਨੀ ਪਈ। ਕਦੇ ਮੇਰੇ ਪਿਤਾ ਨੇ ਮੇਰੀ ਗੱਲ ਨਹੀਂ ਸੀ ਮੋੜੀ ਮੂਹਰੇ ਤੋਂ, ਮੇਰੇ ਇੱਕ ਬੋਲ ਤੇ ਸੀਸ ਭੇਟ ਕੀਤਾ ਸੀ। ਅੱਜ ਤਾਂ ਮੇਰੇ ਬਿਨਾਂ ਕਹਿਣ ਤੋਂ ਸੀਸ ਭੇਟ ਕੀਤਾ ਪੰਥ ਖਾਲਸੇ ਨੂੰ। ਮਹਾਰਾਜ ਨੇ ਆਪਣੇ ਕਮਰ ਕੱਸੇ ਚੋਂ ਵੱਡੀ ਸ੍ਰੀ ਸਾਹਿਬ ਕੱਢ ਕੇ ਉਸ ਨੂੰ ਟ੍ਰੇਨਡ ਕੀਤਾ ਹੋਇਆ ਸੀ ਬਹੁਤ। ਦੋ ਦੋ ਬੂਰੀਆਂ ਮੱਝਾਂ ਦਾ ਇਕੱਲਾ ਹੀ ਦੁੱਧ ਚੁੰਘ ਜਾਂਦਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਨੂੰ ਕਦੇ ਚਮਕੌਰ ਦੇ ਜੰਗ ਦੇ ਮੈਦਾਨ 'ਚ ਲੜਨ ਦੀ ਆਗਿਆ ਮਹਾਰਾਜ ਨੇ ਦਿੱਤੀ, ਪਰ ਅਨੰਦਪੁਰ ਸਾਹਿਬ ਨਹੀਂ ਸੀ ਦਿੱਤੀ, ਕਿਉਂਕਿ ਭਾਈ ਦਇਆ ਸਿੰਘ ਕਹਿੰਦੇ, ਮਹਾਰਾਜ, ਪੁੱਤਰ ਨਾਲ ਜ਼ਿਆਦਾ ਪਿਆਰ ਹੈ। ਮਹਾਰਾਜ ਕਹਿੰਦੇ, ਖਾਸ ਜੰਗ ਵਾਸਤੇ ਪਾਲਿਆ ਹੋਇਆ ਪੁੱਤਰ ਹੈ। ਅੱਜ ਭਾਈ ਦਇਆ ਸਿੰਘ ਨੂੰ ਕਿਹਾ ਵੀ ਦੇਖ ਮੇਰੇ ਪਿਆਰੇ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਇਸ ਦਿਨ ਵਾਸਤੇ ਮੈਂ ਇਹ ਪੁੱਤਰ ਨੂੰ ਪਾਲਿਆ ਸੀ, ਬਾਬਾ ਅਜੀਤ ਸਿੰਘ ਜੀ। ਔਰ ਅੱਧਾ ਉਂਗਲ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ ਕੱਦ ਉੱਚਾ ਸੀ, ਬੜਾ ਸਰੀਰ ਜੁੱਸਾ ਸੀ ਬਾਬਾ ਅਜੀਤ ਸਿੰਘ ਜੀ ਦਾ। ਡੌਲਿਆਂ ਨੇ ਤਾਂ ਖਾਧਾ, ਮਹਾਰਾਜ ਨੇ ਆਪ ਘੋੜਾ ਤਿਆਰ ਕਰਕੇ ਬਖਸ਼ਿਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੰਜ ਸਿੰਘ ਦਿੱਤੇ ਬਾਬਾ ਅਜੀਤ ਸਿੰਘ ਨੂੰ। 21 ਝੋਟੀਆਂ ਦਾ ਬਲ ਹੁੰਦਾ ਇੱਕ ਸ਼ੇਰ ਦੇ ਅੰਦਰ, 21 ਸ਼ੇਰਾਂ ਦਾ ਬਲ ਹੁੰਦਾ ਇੱਕ ਬੱਬਰ ਸ਼ੇਰ ਦੇ ਅੰਦਰ, 21 ਬੱਬਰ ਸ਼ੇਰਾਂ ਦਾ ਬਲ ਹੁੰਦਾ ਇੱਕ ਕੇਹਰੀ ਸ਼ੇਰ ਦੇ ਅੰਦਰ, 21 ਕੇਹਰੀ ਸ਼ੇਰਾਂ ਦਾ ਬਲ ਹੁੰਦਾ ਇੱਕ ਸਾਰਦੂਲ ਸ਼ੇਰ ਦੇ ਅੰਦਰ। ਐਡਾ ਬਾਹਾਂ ਦਾ ਬਲ ਬਾਬਾ ਅਜੀਤ ਸਿੰਘ ਲੈ ਕੇ ਇਸ ਚਮਕੌਰ ਦੇ ਪਵਿੱਤਰ ਮੁਕੱਦਸ ਅਸਥਾਨ ਦੇ ਵਿੱਚ ਜੰਗ ਦੇ ਮੈਦਾਨ ਦੇ ਵਿੱਚ ਹਾਜ਼ਰ ਹੋਇਆ। ਜਾਂਦਿਆਂ ਹੀ ਉਹਨੇ ਮੁਗਲਾਂ ਦੀ ਫੌਜ ਬਿਨਾਂ ਸੀਸ ਤੋਂ, ਬਿਨਾਂ ਧੜੋਂ ਕਰ ਦਿੱਤੀ। ਇਸ ਤਰ੍ਹਾਂ ਲੱਗਿਆ ਜਿਵੇਂ ਕੋਈ ਜਮਰਾਜ ਫਿਰ ਗਿਆ ਹੋਵੇ। ਔਰ ਵੱਡੇ ਵੱਡੇ ਜਰਨੈਲ ਸੋਚਦੇ ਨੇ ਵੀ ਗੁਰੂ ਗੋਬਿੰਦ ਸਿੰਘ ਆਪ ਜੰਗ 'ਚ ਆ ਗਿਆ, ਪਰ ਬਾਬਾ ਅਜੀਤ ਸਿੰਘ ਨੇ ਦੂਰ ਤੋਂ ਆਵਾਜ਼ ਮਾਰੀ, ਕਹਿੰਦਾ, ਗੁਰੂ ਗੋਬਿੰਦ ਸਿੰਘ ਦੇ ਪੈਰ ਦੀ ਮਿੱਟੀ ਵਰਗੇ ਵੀ ਅਸੀਂ, ਅਸੀਂ ਉਹਦੇ ਅਦਨੇ ਸਿਪਾਹੀ ਆਂ, ਸਾਡੇ ਨਾਲ ਜੰਗ ਕਰੋ। ਉਹਨੇ ਆਪਣੀਆਂ ਬਾਹਾਂ ਨਾਲ ਇਹੋ ਜਿਹਾ ਜੰਗ ਕੀਤਾ। ਚਮਕੌਰ ਸਾਹਿਬ ਦੇ ਪਿੰਡ ਤੋਂ ਸਾਹਮਣੇ ਪਿੰਡ ਪੈਂਦਾ ਇੱਕ ਤਲੌਰ, 3 ਕਿਲੋਮੀਟਰ, ਆਪਣੀਆਂ ਬਾਹਾਂ ਦੇ ਬਲ ਨਾਲ 10 ਲੱਖ ਸੈਨਾ ਨੂੰ ਉੱਥੇ ਤੱਕ ਧੱਸ ਕੇ ਲੈ ਗਿਆ। ਔਰ ਬਾਬਾ ਅਜੀਤ ਸਿੰਘ ਨੇ ਆਪਣੇ ਖੂਨ ਨੂੰ ਦੇਖਿਆ ਲਾਲ ਹੋਏ ਨੂੰ, ਜਿਸ ਤਰ੍ਹਾਂ ਕਿਸੇ ਲਲਾਰੀ ਨੇ ਡੋਬ ਕੇ ਪੋਸ਼ਾਕ ਬਾਬਾ ਜੀ ਦੇ ਪਵਾਈ ਹੋਵੇ ਨਾ, ਇਸ ਤਰ੍ਹਾਂ ਦਾ ਜੁੱਸਾ ਹੋਇਆ। ਬਾਬਾ ਜੀ ਕਹਿੰਦੇ, ਆਜ ਧਰਮ ਛਤਰੀ ਪਾਏ। ਬਾਬਾ ਜੀ ਕਹਿੰਦੇ, ਅੱਜ ਮੈਂ ਛਤਰੀ ਦਾ ਪੁੱਤ ਕਹਾਉਣ ਦੇ ਲਾਇਕ ਹਾਂ। ਮੇਰਾ ਇੱਕ ਇੱਕ ਖੂਨ ਦਾ ਕਤਰਾ ਜਿਹੜਾ ਕਿ ਚਮਕੌਰ ਦੇ ਪਵਿੱਤਰ ਮੁਕੱਦਸ ਜੰਗੇ ਮੈਦਾਨ ਨੂੰ ਪਵਿੱਤਰ ਕਰ ਰਿਹਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੁੱਤਰ ਨੇ। ਅਨਵਰ ਖਾਨ ਪਠਾਨ ਨੇ ਕਿਹਾ।